ਯਾ ਉਹ ਕੰਟਰੀ ਵੱਲ ਭੇਜਣ ਅਮਰੀਕਾ ਵੱਲ ਟਰੈਵਲ ਏਜੰਟ ਕਿਰਪਾ ਕਰਕੇ ਆਪਣੇ ਆਪਣੇ ਬੰਦਿਆਂ ਨੂੰ ਸਨੇਹਾ ਲਾ ਕੇ ਰੋਕੋ ਕਿਉਂਕਿ ਉਹਨਾਂ ਬੱਚਿਆਂ ਨੂੰ ਨਹੀਂ ਪਤਾ ਵੀ ਇੱਥੇ ਸਰਕਾਰ ਬਦਲ ਕੇ ਟਰੰਪ ਦੀ ਆ ਗਈ ਆ ਉਹ ਉਸੇ ਤਰੀਕੇ ਨਾਲ ਬਾਰਡਰ ਪਾਸ ਕਰਕੇ ਜਿਹੜੀ ਬਾਰਡਰ ਸਕਿਉਰਿਟੀ ਫੋਰਸ ਆ ਉਹਦੇ ਕੋਲ ਸੈਂਡਰ ਕਰ ਦਿੰਦੇ ਜਾ ਕੇ ਤੇ ਇਹ ਬੱਚੇ ਉਹੀ ਨੇ ਜਿਹੜੇ ਪਿਛਲੇ 2-3 ਮਹੀਨੇ ਤੋਂ ਚੱਲੇ ਹੋਏ ਨੇ ਸਿੱਧਾ ਇਹਨਾਂ ਨੂੰ ਲੈ ਕੇ ਜਹਾਜ਼ ਉਰੇ ਆ ਜਾਂਦਾ ਬਿੱਟੂ ਜੀ ਬਿੱਟੂ ਜੀ ਗੱਲ ਗੱਲ ਕੀ ਆਪੋ ਦੀ ਸ਼ਾਨਬ ਰਿਆ ਜਾ ਰਹਾ ਦੇਖੋ ਸੀਐਮ ਸਾਹਿਬ ਸੀਐਮ ਸਾਹਿਬ ਕਿਉਂ ਇਹ ਗੱਲ ਕਹਿ ਰਹੇ ਨੇ ਸੀਐਮ ਸਾਹਿਬ ਦੇਖੋ ਇਹ ਪਹਿਲਾਂ ਵੀ ਇਹੀ ਇੱਥੇ ਹੀ ਤੁਸੀਂ ਅੰਮ੍ਰਿਤਸਰ ਦੇ ਵੱਡੇ ਪੱਤਰਕਾਰ ਹੋ ਦਿੱਲੀ ਕੇ ਹੋ ਚੰਡੀਗੜ੍ਹ ਦੇ ਹੋ ਇਹ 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 ਮੈਂ ਤੁਹਾਨੂੰ ਗਰੰਟੀ ਨਾਲ ਕਹਿੰਦਾ ਇਸੇ 에어ਪੋਰਟ ਤੇ 100-100 2-200 ਪਹਿਲਾਂ ਜਹਾਜ਼ ਭਰ ਕੇ ਪਹਿਲਾਂ ਇੱਥੇ ਜਿਹੜੇ ਇਮੀਗ੍ਰੇਸ਼ਨ ਜਿਹੜੇ ਛਾਲੀ ਸੀ ਉਹ ਆਏ ਨੇ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਸੀ ਪਰ ਇਹਨਾਂ ਨੇ ਦਿੱਲੀ ਹਰ ਕਿਉਂਕਿ ਜਿੱਦਣ ਪਹਿਲਾ ਜਹਾਜ਼ ਉਤਰਿਆ ਇਹ ਗਲੀ ਗਲੀ ਉੱਤੇ ਤਾਂ ਕੰਪੇਨ ਕਰਦੇ ਫਿਰਦੇ ਸੀ ਗਲੀ ਗਲੀ ਜਿਵੇਂ ਸੁੰਘਦੇ ਫਿਰਦੇ ਸੀ ਕੇਜਰੀਵਾਲ ਦੀ ਉੱਥੇ ਇਹ ਕੰਪੇਨ ਕਰਦੇ ਫਿਰਦੇ ਸੀ ਉਦੋਂ ਦੇ ਨੂੰ ਯਾਦ ਨਹੀਂ ਆਇਆ ਵੱਡੀ ਪਲੈਨਿੰਗ ਬਣਾਈ ਦੇਖੋ ਅਸੀਂ ਤਾਂ ਹਮੇਸ਼ਾ ਸਾਰੇ ਹਿੰਦੁਸਤਾਨ ਦੀ ਰਾਖੀ ਕਰਦੇ ਰਹੇ ਹਾਂ ਜੇ ਬਾਕੀ ਸਟੇਟਾਂ ਦੇ ਨੇ ਉਹ ਵੀ ਸਾਡੇ ਪੁੱਤ ਨੇ ਉਹ ਵੀ ਸਾਡੀਆਂ ਧੀਆਂ ਏ ਸਭ ਨੂੰ ਤੁਹਾਡੇ ਕੋਲ ਲਿਸਟਾਂ ਹੀ ਆ ਨਾ ਸੋਡੇ ਕੋਲ ਲਿਸਟ ਹੈਗੀ ਆ ਨਾ ਵੀ ਗੁਜਰਾਤ ਦੇ ਆ ਯੂਪੀ ਦੇ ਆ ਉਹਨਾਂ ਨੇ ਤਾਂ ਕਿਹਾ ਨਹੀਂ ਸਾਡੀ ਬਦਨਾਮੀ ਇੱਕ ਮਿੰਟ ਇੱਕ ਮਿੰਟ ਪਹਿਲਾਂ ਉਹਨਾਂ ਨੇ ਕਿਹਾ ਨਹੀਂ ਸਾਡੀ ਬਦਨਾਮੀ ਹੋਗੀ ਨਾ ਦੱਸੋ ਜੇ ਜੇ ਉਰੇ ਹਰਿਆਣੇ ਵਾਲੇ ਲੈਣ ਖੜੇ ਆ ਜੇ ਉਰੇ ਜਹਾਜ਼ ਉਤਰ ਗਿਆ ਸਾਡੀ ਬਦਨਾਮੀ ਕਿਵੇਂ ਹੋਗੀ ਜੀ ਅਸੀਂ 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 ਸਾਡੇ ਜਿੰਨੇ ਐਨ ਆਰ ਆਈ ਭਰਾ ਨੇ ਅੱਜ ਤੋਂ 40 50 50 ਸਾਲ 70 ਸਾਲ ਪਹਿਲਾਂ ਗਏ ਆ ਅਸੀਂ ਮਾਣ ਨਾਲ ਮਾਣ ਕਰਦੇ ਆ ਵੀ ਸਾਡੇ ਪੰਜਾਬ ਨੂੰ ਬਹੁਤ ਵੱਡੀ ਤਰੱਕੀ ਕੀਤੀ ਉਹ ਜੋ ਯੋਗਦਾਨ ਐਨ ਆਰ ਆਈਆਂ ਦਾ ਏ ਜੇ ਵਿਚਾਰੇ ਐਨ ਆਰ ਆਈ ਇਲੀਗਲ ਹੋ ਗਏ ਹੁਣ ਇਹ ਜਿਹੜੇ ਗਈ ਕੋਸ਼ਿਸ਼ ਕੀਤੀ ਨਹੀਂ ਜਾ ਸਕੇ ਅਸੀਂ ਉਹਨਾਂ ਨੂੰ ਸਿੱਟਣਾ ਏ ਇਹ ਤੁਸੀਂ ਜਿਹੜੀ ਚੰਗੀ ਚੀਜ਼ ਹੁੰਦੀ ਆ ਉਹ ਕਿਉਂ ਇਹ ਪੰਜਾਬ ਕੈਸੀ ਆਦਤ ਪੈ ਗਈ ਆਪਣੇ ਚੇਰਸ ਆਪਣੇ ਸਵਾ ਆਪਣੀ ਸਰਚ ਆਪ ਹੀ ਪਾ ਲੈਨੇ ਹੋ ਇੱਕ ਮਿੰਟ ਆਪਣੀ ਸਵਾ ਸਰਚ ਆਪ ਹੀ ਪਾ ਲੈਨੇ ਹੋ ਕਿਹਨੇ ਕਿਹਾ ਤੁਹਾਨੂੰ ਕਿਸੇ ਬੰਦੇ ਨੇ ਆ ਕੇ ਕਿਹਾ ਵੀ ਤੁਸੀਂ ਇਹ ਬਦਲ ਸਮਾ ਤੇ ਸਾਰਾ ਮੁਲਕ ਕਹਿ ਰਿਹਾ ਵੀ ਸਾਡਾ ਦੁੱਖ ਵੰਡ ਰਿਹਾ ਪੰਜਾਬ ਜੇ ਸਾਡੇ ਲੋਕ ਕੱਢੇ ਹੋਏ ਨੇ ਉਹ ਪੰਜਾਬ ਆਪਣੀ ਜਗ੍ਹਾ ਦੇ ਰਿਹਾ ਧਰਤੀ ਦੇ ਰਿਹਾ ਸਾਡੇ ਬੱਚਿਆਂ ਨੂੰ ਨਹੀਂ ਤਾਂ ਵਿਚਾਰੇ ਰੋਂਦੇ ਆ ਉਹਨਾਂ ਨੂੰ ਪਤਾ ਹੀ ਨਹੀਂ ਵੀ ਕਿੱਥੇ ਜਾ ਰਹੇ ਆ ਪੰਜਾਬੀਆਂ ਦੇ ਆ ਜਿਹੜੀਆਂ ਚੌੜੀਆਂ ਛਾਤੀਆਂ ਜਿਹੜੇ ਦਿਲ ਨੇ ਜਿ ਸਾਰੇ ਦੇਸ਼ ਦੀ ਗੱਲ ਜੇ ਕਰੀਏ ਤਾਂ ਹਾਂ ਪੰਜਾਬ ਚੱਲ ਰਿਹਾ ਸਹਿਰੇ ਆ ਸਾਰਿਆਂ ਦਾ ਦੁੱਖ ਵੰਡ ਰਿਹਾ ਮਾੜੀ ਗੱਲ ਕੀ ਹੋ ਗਈ ਇਹ ਚ ਜਿੱਥੇ ਸਾਡੇ ਗੁਰੂਆਂ ਨੇ ਸਾਰਿਆਂ ਨੂੰ ਦੱਸਿਆ ਵੀ ਮਾਨਵਤਾ ਦੀ ਆਪਾਂ ਸੇਵਾ ਕਰਨੀ ਆ ਲੰਗਰ ਛਕਾਉਣੇ ਆ ਹੋਰ ਤੇ ਜੇ ਉਹ ਰੇ ਉੱਤਰ ਕੇ ਉੱਤਰ ਕੇ ਆਪਣੇ ਆਪਣੇ ਸੂਬਿਆਂ ਚਲੇ ਜਾਣਗੇ ਤੇ ਸਾਡਾ ਇਹਦੇ ਨਾਲ ਸਿਰਨੀਵਾ ਹੋ ਜਾਊਗਾ ਮੈਨੂੰ ਦੱਸੋ ਆਪਾਂ ਇੰਨੇ ਕਮਜ਼ੋਰ ਹੋ ਗਏ ਇੱਕ ਮਿੰਟ ਮੈਂ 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 ਸੀਐਮ ਦੀ ਗੱਲ ਸੁਣ ਲਓ ਹਾਂ ਹਾਂ ਇਹ ਸਭ ਤੋਂ ਵੱਡਾ ਗੁਨਾਹਗਰ ਸਭ ਤੋਂ ਵੱਡਾ ਜੇ ਗੁਨਾਹਗਾਰ ਆ ਕੋਈ ਪੰਜਾਬ ਦਾ ਤਾਂ ਇਹ ਮਹਾਰਾਜਾ ਸਤੋਜ ਅੱਜ ਵੀ ਉਹਦੇ ਕੋਲ ਟਾਈਮ ਨਹੀਂ ਕਿਉਂਕਿ ਸਨ ਰਾਈਜ਼ ਸਨ ਸੈਟ 'ਚ ਬੜਾ ਫਰਕ ਆ ਪਰ ਜੋ ਜੇ ਜੇ ਸਨ ਰਾਈਜ਼ ਹੁੰਦਾ ਤਾਂ ਸ਼ਾਇਦ ਉਹ ਵੈਲਕਮ ਕਰ ਲੈਂਦੇ ਪਰ ਜਦੋਂ ਸਨ ਸੈਟ ਹੋ ਗਿਆ ਸਨ ਸੈਟ ਮਤਲਬ ਸਨ ਜਦੋਂ ਸੈਟ ਹੋ ਗਿਆ ਸਨ ਸੈਟ ਤੋਂ ਬਾਅਦ ਕੀ ਹੋ ਜਾਂਦਾ 8 ਪੀਐਮ ਕੀ ਹੁੰਦੀ ਹੈ 8 ਪੀਐਮ ਸਨ ਸੈਟ ਤੋਂ ਬਾਅਦ ਇਸ ਵੇਲੇ 8 8 ਪੀਐਮ ਦੀ ਲੋੜਾ ਹੋਰ ਸੁਣ ਲਓ ਜੇ ਬਿਫੋਰ ਸਨ ਸੈਟ ਹੁੰਦਾ ਤਾਂ ਰਸੀਬ ਵੀ ਕਰਦੇ ਸਭ ਕੁਝ ਕਰਦੇ ਪਰ ਹੁਣ ਇੱਥੇ ਮੈਂ ਦੇਖਿਆ ਕੱਲੇ ਮੰਤਰੀ ਲੱਤਾਂ ਲੀਆਂ ਮਾਰਦੇ ਫਿਰਦੇ ਆ ਕਿਉਂਕਿ ਆਫਟਰ 8 ਪੀਐਮ ਹੋ ਚੱਲੇ ਆ ਇਸ ਵੇਲੇ ਉਹਨਾਂ ਨੂੰ ਉਹ 8 ਪੀਐਮ ਆ ਜਿਹੜੀ ਜ਼ਰੂਰੀ ਆ ਇਹ ਮੁੱਖ ਮੰਤਰੀ ਜੇ ਕਰਤੂਤ ਹੁੰਦੀ ਏ ਮੁੱਖ ਮੰਤਰੀ ਦੀ ਇਹ ਬੰਦਾ ਸੌਂ ਰੱਖ ਕੇ ਆਪਣੇ ਸਿਰ ਤੇ ਆਪਣੀ ਮਾਂ ਦੇ ਸਿਰ ਤੇ ਹੱਥਰ ਕੇ ਕਿਹਾ ਸੀ ਮੈਂ ਸ਼ਰਾਬ ਨਹੀਂ ਪੀਊਂਗਾ ਇਹਨੇ ਏਜੰਟ ਕਿਹਾ ਸੀ ਮੈਂ ਖਤਮ ਕਰ ਦੂੰਗਾ ਪੰਜਾਬ ਚ ਅੱਜ ਹੋਕ ਹੀ ਰਿਹਾ ਏ ਅੱਜ ਹੋਕ ਹੀ ਰਿਹਾ ਪੰਜਾਬ ਚ ਇਹ ਚ ਜੇ ਮਾੜਾ ਮੋਟਾ ਕਾਣਾ ਸਭ ਤੋਂ ਪਹਿਲਾਂ ਜਦੋਂ ਆ ਜਹਾਜ਼ ਉਤਰ ਰਿਹਾ ਨਾ ਇਹਨੂੰ ਸਤੀਫਾ ਦੇਣਾ ਚਾਹੀਦਾ ਸੀ ਇਹ ਕਿਹੜੇ ਮੂੰਹ ਨਾਲ ਬੋਲ ਰਿਹਾ ਜਿਹੜਾ ਕਹਿੰਦੇ ਐਸੇ ਅਸੀਂ ਬਾਹਰੋਂ ਗੋਰੇ ਉਰੇ ਆਉਣਗੇ ਰਿਵਰਸ ਮਾਈਗ੍ਰੇਸ਼ਨ ਕਰ ਦੂੰਗਾ ਵੀ ਗੋਰੇ ਉਰੇ ਆ ਕੇ ਕੰਮ ਕਰਨਗੇ ਇਹ ਸੀਐਮ ਕਿਹੜੇ ਮੂੰਹ ਨਾਲ ਉਰੇ ਬੋਲਦਾ ਗੁਰੂ ਦੀ ਧਰਤੀ ਤੇ ਇਹ ਬੇਸ਼ਰਮ ਬੰਦਾ ਐਸਾ ਏ ਵੀ ਇਹ ਆ ਕੇ ਉਰੇ ਕਹਿ ਰਿਹਾ ਏ ਵੀ ਜਹਾਜ਼ ਕਿਉਂ ਲਾਇਆ ਅਰੇ ਭਾਈ ਤੂੰ ਤਾਂ ਗੋਰਿਆਂ ਨੂੰ ਢੀਕ ਰਿਆ ਸੀ ਆ ਸਾਡੇ ਪੰਜਾਬੀ ਜਿਹਨੇ 50-50 ਲੱਖ ਰੁਪਈਆ ਦੇ ਕੇ ਰੋਜ਼ਗਾਰ ਦੀ ਕਮੀ ਕਰਕੇ ਗਏ ਜੀ ਦੇਖੋ ਜਿਹੜਾ 50 ਲੱਖ ਰੁਪਈਆ ਬਾਹਰ ਜਾ ਰਿਹਾ ਉਰੇ 50 ਲੱਖ ਲੱਖੇ ਨੂੰ ਕੋਈ ਕੰਮ ਨਹੀਂ ਲੱਭ ਰਿਹਾ ਪਰ ਬੋਰਡ ਦੇ ਪਿੱਛੇ ਲੱਗੇ ਹੋਏ ਇਹ ਇਹ ਜਿਹੇ ਇਹ ਸ਼ਰਮ ਹੈ ਉਹੀ ਕਹਿ ਰਹੇ ਆ ਉਹ ਕਹਿੰਦੇ ਇੰਨੀਆਂ ਨੌਕਰੀਆਂ ਦਿੱਤਾਂ ਮੈਂ ਕਿਹਾ ਜਿਹੜਾ ਬੰਦਾ 8 ਵਜੇ ਤੋਂ ਬਾਅਦ ਪੰਜਾਬ ਚ ਨੂੰ ਮਿਲ ਨਹੀਂ ਸਕਦਾ ਪੰਜਾਬੀ ਨੂੰ ਉਹਦਾ ਕੀ ਹਾਲ ਆ ਵਾਪਸ ਆਏ ਨੇ ਉਹਨਾਂ ਲਈ ਕੇਂਦਰ ਕੋਈ ਪ੍ਰਾਲਾ ਕਰੇਗੀ ਮੈਂ ਕਿਹਾ ਭਗਵੰਤ ਮਾਨ ਸਾਹਿਬ ਨੂੰ ਸਾਰੇ ਵਾਲੀ ਸਰਕਾਰੀ ਨੌਕਰੀਆਂ ਤੇ ਜਿੰਨੇ ਜਿੰਨੇ ਪੈਸੇ ਉਹਨਾਂ ਦੇ ਲੁੱਟੇ ਗਏ ਆ ਓਨੇ ਓਨੇ ਪੈਸੇ ਦੇਣੇ ਚਾਹੀਦੇ ਆ ਤੇ ਦੂਜੀ ਗੱਲ ਮੇਰੀ ਸੁਣ ਲਓ ਜਿਹਨੇ ਵੀ ਇਹ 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 ਭਗਵੰਤ ਮਾਨ ਮੇਰਾ ਸਿੱਧਾ આરોਪ ਨਹੀਂਗਾ ਮੇਰੀ ਸਿੱਧੀ ਇਹ ਸਚਾਈ ਇਮਾਨਦਾਰੀ ਸੁਣ ਲਓ ਇਹ ਭਗਵੰਤ ਮਾਨ ਰੜਿਆ ਹੋਇਆ ਅੱਜ ਡੰਕੀ ਲਾ ਕੇ ਜਾਂਦੇ ਆ ਜਦੋਂ ਇਹ ਢੋਲ ਕੀ ਛਣੇ ਵਜਾਉਂਦਾ ਸੀ ਜਦੋਂ ਇਹ ਕੈਸਟਾ ਬਣਾਉਂਦਾ ਸੀ ਉਸ ਵੇਲੇ ਕਬੂਤਰਬਾਜੀ ਇਥੇ ਕਿੰਨੇ ਉਸ ਵੇਲੇ ਰੋਪ ਲੱਗੇ ਇਹ ਕਿਵੇਂ ਉਹਨਾਂ ਨੂੰ ਕੁਝ ਕਰ ਲੂਗੇ 3 ਸਾਲ ਚ ਕਿਉਂਕਿ ਜਦੋਂ ਇਹ ਢਫਲੀ ਪਜਾਉਂਦਾ ਸੀ ਇਹ ਆਪ ਜਹਾਜ਼ ਭਰ ਕੇ 25-25000 ਚ ਕਬੂਤਰਬਾਜੀ ਕਰਦਾ ਰਿਹਾ ਭਗਵੰਤ ਮਾਨ ਜਿਹੜਾ ਉਹਨਾਂ ਨੇ ਕਿਹਾ ਕਿ ਅੰਦਾਸ਼ਾ ਨਾ ਹੁੰਦਾ ਕਿ ਅਸੀਂ ਨਾ ਜਾਂਦੇ ਫੈਮਿਲੀ ਦੀ ਮੈਂ ਕਹਿੰਦਾ ਇਹੀ ਆ ਇਸ ਬੰਦੇ ਨੇ ਪੰਜਾਬ ਅੱਜ ਲੋਕ ਆਪਣੇ ਮੂੰਹਾਂ ਤੇ ਚਪੇੜਾ ਮਾਰ ਰਹੇ ਆ ਯਾਰ ਅੱਜ ਹਾਲਾਤ ਦੇਖੋ ਕੀ ਆ ਵੀ ਜਿਹੜੇ ਵੋਟ ਪਾਈ ਉਹ ਮੂੰਹਾਂ ਤੇ ਚਪੇੜਾ ਮਾਰ ਰਹੇ ਆ ਪਰ ਇਸ ਬੰਦੇ ਨੂੰ ਚਲੋ ਹੋਰ ਵੀ ਸੁਣ ਲਓ ਜੇ ਜਹਾਜ਼ ਵੀ ਇਹਨੇ ਕਿਤੇ ਗੱਲ ਕਰਨੀ ਸੀ ਕਿੰਨੀ ਵਾਰ ਪ੍ਰਾਈਮ ਮਿੰਿਸਟਰ ਸਾਹਮਣੂ ਮਿਲੇ ਜਨਾਬ ਕਿੰਨੀ ਵਾਰ ਸਾਡੇ ਐਕਸਟਰਨਲ ਅਫੇਅਰ ਮਿੰਿਸਟਰ ਨੂੰ ਮਿਲੇ ਕਿੰਨੀ ਵਾਰ ਇਹਨਾਂ ਦੇ ਮੰਤਰੀ ਮਿਲੇ ਇਹ ਮੰਤਰੀ ਮੈਂ ਮੰਤਰੀ ਸਾਹਿਬ ਨੂੰ ਕੁਝ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਇਹ ਮੰਤਰੀ ਸਾਹਿਬ ਦਾ ਉਧਰ ਨੂੰ ਮੂੰਹ ਕਰਤਾ ਸੀ ਸੁਖਬਲਾਸ ਵੱਲ ਨੂੰ ਇਹ ਟਰੈਕਟਰ ਲੈ ਕੇ ਗਏ ਸੀ ਉਦੋਂ ਬਾਅਦ ਵਿਭਾਗ ਨਹੀਂ ਕੋਲ ਕੋਈ ਰਿਆ ਸੀ ਇਹ ਹਾਲਾਤ